ਬਹੁਤ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਸਾਹਿਬ, ਮੇਰੇ ਮਹਿਬੂਬ ਨੇਤਾ। ਮੈਨੂੰ ਸਭ ਤੋਂ ਵੱਧ ਮਾਣ ਇਸ ਮਾਰਕੀਟ ਕਮੇਟੀ ਤੇ ਇਹ ਆ ਵੀ ਮੇਰੇ ਮਹਿਬੂਬ ਨੇਤਾ ਸਰਦਾਰ ਜਗਰੂਪ ਸਿੰਘ ਸੇਖਵਾਂ ਵੀ ਇਸ ਮਾਰਕੀਟ ਕਮੇਟੀ ਦੇ ਚੇਅਰਮੈਨ ਅੱਜ ਤੋਂ 16-17 ਸਾਲ ਪਹਿਲਾਂ ਰਹਿ ਕੇ ਗਏ ਨੇ। ਉਹਨਾਂ ਦੀ ਬਦੌਲਤ ਇਹ ਮੇਰੀ ਮੰਡੀ ਬਹੁਤ ਵਧੀਆ ਚੱਲ ਰਹੀ ਆ। ਅੱਜ ਸੇਖਵਾਂ ਸਾਹਿਬ ਜੀ ਨੇ ਦੋ ਸ਼ੈੱਡ ਪਹਿਲਾਂ ਵਾ, ਅੱਜ ਤੀਜੇ ਸ਼ੈੱਡ ਦਾ ਉਦਘਾਟਨ ਕੀਤਾ ਵਾ ਵੀ ਜਿਹੜਾ ਵੀ ਤਕਰੀਬਨ 98 ਲੱਖ ਰੁਪਈਏ ਦੇ ਨਾਲ ਵੀ ਸ਼ੁਰੂਆਤ ਹੋਣ ਲੱਗੀ ਆ। ਇਹ ਆੜ੍ਹਤੀਆਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਪਹਿਲਾਂ ਹੀ ਠੇਕੇਦਾਰ ਨੂੰ ਕਹਿ ਤਾ, ਉਹਨਾਂ ਨੇ ਥੱਲੇ ਪਿੱਲਰ ਹੀ ਭਰ ਕੇ ਉੱਥੇ ਕੰਮ ਕਰ ਦੇਣਾ ਤੇ ਉਹਨਾਂ ਨੇ ਸਾਰਾ ਕੰਪਲੀਟ ਕਰ ਦੇਣਾ ਵਾ। ਆੜ੍ਹਤੀ ਆਪਣਾ ਜਿੱਦਾਂ ਮਰਜ਼ੀ ਝੋਨਾ ਲਾਉਣ, ਜੋ ਮਰਜ਼ੀ ਕਰਨ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਅਸੀਂ ਠੇਕੇਦਾਰਾਂ ਨਾਲ ਪਹਿਲਾਂ ਹੀ ਸਾਰੀ ਗੱਲਬਾਤ ਹੋ ਚੁੱਕੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਾਰਕੀਟ ਕਮੇਟੀ ਕਾਹਨੂੰਵਾਨ ਤੇ ਪਹੁੰਚਣ ਦਾ, ਖਾਸ ਕਰਕੇ ਜਗਰੂਪ ਸਿੰਘ ਜੀ ਸੇਖਵਾਂ।
ਅੱਜ ਮਾਰਕੀਟ ਕਮੇਟੀ ਕਾਹਨੂੰਵਾਨ ਵਿਖੇ ਨਵਾਂ ਜਿਹੜਾ ਸ਼ੈੱਡ ਵਾ, ਉਹ ਬਣਨ ਜਾ ਰਿਹਾ ਵਾ ਔਰ ਤਕਰੀਬਨ 98 ਲੱਖ ਰੁਪਏ ਦੀ ਲਾਗਤ ਨਾਲ ਇਹ ਬਣ ਕੇ ਤਿਆਰ ਹੋਊਗਾ। ਔਰ ਕੱਲੀ ਇਸੇ 'ਚ ਨਹੀਂ, ਸਾਡੀਆਂ ਤਿੰਨੇ ਮਾਰਕੀਟ ਕਮੇਟੀਆਂ ਜੋ ਵਿਧਾਨ ਸਭਾ ਹਲਕਾ ਕਾਦੀਆਂ 'ਚ ਆਉਂਦੀਆਂ ਨੇ, ਚਾਹੇ ਉਹ ਕਾਦੀਆਂ ਹੋਵੇ, ਧਾਰੀਵਾਲ ਹੋਵੇ, ਸਾਰਿਆਂ 'ਚ ਹੀ ਸ਼ੈੱਡ ਜਿਹੜੇ ਆ ਮਨਜ਼ੂਰ ਹੋਏ ਆ। ਔਰ ਬੜੇ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀਗੀ ਕਿ ਸ਼ੈੱਡ ਜਿਹੜੇ ਆ, ਇਹ ਬੜੇ ਲੰਬੇ ਸਮੇਂ ਤੋਂ ਇਹੋ ਸ਼ੈੱਡ ਨੇ, ਨਵੇਂ ਕੋਈ ਨਹੀਂ ਸੀ ਮਿਲੇ। ਸੋ ਇਹ ਨਵੇਂ ਮਿਲੇ ਆ, ਇਹਦੇ ਨਾਲ ਹੋਰ ਬੜਾ ਵਾਧਾ ਹੋਊਗਾ, ਕਿਉਂਕਿ ਤੁਹਾਨੂੰ ਪਤਾ ਜਦੋਂ ਬਾਰਿਸ਼ਾਂ ਆਉਂਦੀਆਂ ਨੇ, ਮੌਸਮ ਖਰਾਬ ਹੁੰਦਾ ਤੇ ਕਾਫੀ ਇੱਥੇ ਅਰਾਈਵਲ ਜਦੋਂ ਆਉਂਦੀ ਆ, ਨੁਕਸਾਨ ਹੁੰਦਾ। ਸੋ ਇਹ ਸ਼ੈੱਡ ਨਾਲ ਜਿਹੜੀ ਕਿਸਾਨਾਂ ਦੀ ਔਰ ਆੜ੍ਹਤੀਆਂ ਦੀ ਬੜੀ ਪੁਰਾਣੀ ਮੰਗ ਸੀ, ਉਹ ਹੱਲ ਹੋਈ।
ਕਿੰਨੇ ਕਰੋੜ ਦਾ ਤਿੰਨਾਂ 'ਚ ਬਣ ਰਹੇ ਫਿਰ ਜੀ?
ਇਹ 98 ਲੱਖ ਰੁਪਇਆ ਜਿਹੜਾ ਲਗਭਗ 1 ਕਰੋੜ ਰੁਪਇਆ।
ਤਿੰਨਾਂ ਕਮੇਟੀਆਂ 3 ਕਰੋੜ।
ਹਾਂ, 3 ਕਰੋੜ ਹੋ ਗਏ।
ਹੁਣ ਕਿਸਾਨ ਕੁਝ ਕਹਿ ਰਹੇ, ਆੜ੍ਹਤੀ ਵੀ ਯਾਰ ਲੇਟ ਹੋ ਗਿਆ, ਸਾਡਾ ਕੰਮ ਪ੍ਰਭਾਵਿਤ ਹੋਏਗਾ, ਤਾਂ ਦਿੱਕਤ ਨਹੀਂ ਹੈਗੀ?
ਨਹੀਂ, ਇਹ ਹੌਲੀ ਹੌਲੀ ਅਸੀਂ ਜਿੱਦਾਂ ਸੀਜ਼ਨ 'ਚ ਆ ਉਦੋਂ ਥੋੜ੍ਹਾ ਸਲੋ ਰੱਖਾਂਗੇ ਕਿ ਇਹਨਾਂ ਦਾ ਵੀ ਕੰਮ ਨਾ ਪ੍ਰਭਾਵਿਤ ਹੋਏ। ਔਰ ਸ਼ੁਰੂ ਕਰਨਾ ਸਾਡੀ ਤਾਂ ਮਜਬੂਰੀ ਸੀ ਕਿ ਜੇ ਅਸੀਂ ਸ਼ੁਰੂ ਨਾ ਕਰਦੇ ਤੇ ਇਹ ਪੈਸੇ ਲੈਪਸ ਹੋ ਜਾਣੇ ਸੀਗੇ। ਸੋ ਇਸ ਕਰਕੇ ਸਾਨੂੰ ਸੀਜ਼ਨ 'ਚ ਹੀ ਕੰਮ ਜਿਹੜਾ ਹੈ ਸ਼ੁਰੂ ਕਰਨਾ ਪਿਆ।